देखो सरदार जी, कौन पड़ा है।
ਓਏ, ਆਹ ਕੌਣ ਦਾ ਪਿਆ ਵਾ ਇੱਥੇ? ਉੱਠ ਉੱਠ ਓਏ।
ਹਾਂ।
ਤੈਨੂੰ ਕੋਈ ਮਾਸੀ ਹੋਸ਼ ਹੈਗੀ ਕਿ ਨਹੀਂ? ਉੱਠ। ਕਿੱਦਾਂ ਖੋਰੀ ਤੇ ਪਿਆ, ਤਾਂ ਪਲੰਘ ਤੇ ਪਿਆ ਹੁੰਦਾ। ਤੜ ਉਹ ਤਾਈ ਦੇ ਕਿੱਦਾਂ ਡੰਗ ਮਾਰ ਆਇਆ ਸੀ? ਤੈਨੂੰ ਹੈ ਕਿ ਮਾਸੀ ਨਹੀਂ ਹੈਗੀ?
ਉਹ ਭਰਾ, ਮੈਂ ਕਦੋਂ ਡਾਂਗ ਮਾਰੀ ਕਿਸੇ ਦੇ?
ਤੈਨੂੰ ਨਸ਼ਾ ਹੀ ਲੱਭਦਾ ਸਾਰੇ ਬੰਨੇ। ਚੱਲ ਘਰ।
ਮੈਨੂੰ ਰਹਿਣ ਦੇ ਇੱਥੇ ਘੜੀ ਪਿਆ।
ਉਹ ਚੱਲ ਘਰ, ਬਹਿ ਤੇ ਪਿਆ। ਉਹ ਬਿਪਤਾ ਪਾਏਗਾ ਨਵੀਂ ਕੋਈ।
ਹਾਏ ਹਾਏ, ਆਹ ਤੇ ਆਂਟੀ ਲੱਗਣ ਡੇ ਆ। ਆਂਟੀ ਦੇ ਕੀ ਹੋਇਆ ਵਾ? ਪਤਾ ਨਹੀਂ ਆਂਟੀ ਨੇ ਪੱਟੀ ਕਿਉਂ ਬੰਨੀ ਆ। ਹੁਣ ਮੈਂ ਕੀ ਕਰਾਂ, ਜਾਵਾਂ ਕਿ ਨਾ ਜਾਵਾਂ ਆਂਟੀ ਦਾ ਪਤਾ ਲੈਣ? ਸਮਝ ਨਹੀਂ ਆਉਂਦੀ ਮੈਨੂੰ। ਮੈਂ ਉਹ ਨਾ ਚੱਲ ਜਾ ਤੇ ਭੂਆ ਜੀ ਮੈਨੂੰ ਗੁੱਸੇ ਨਾ ਹੋਣ। ਮੈਂ ਏਦਾਂ ਕਰਦੀ ਆ, ਭੂਆ ਜੀ ਨੂੰ ਪੁੱਛ ਹੀ ਲੈਂਦੀ ਆ, ਫੇਰ ਹੀ ਜਾਂਦੀ ਆ। ਹਾਏ, ਆਂਟੀ ਨੂੰ ਪਤਾ ਨਹੀਂ ਕੀ ਹੋ ਗਿਆ, ਕਿਉਂ ਸੱਟ ਲੱਗੀ ਆਂਟੀ ਨੂੰ। ਚੱਲ ਮੈਂ ਭੂਆ ਜੀ ਨੂੰ ਪੁੱਛ ਹੀ ਲਵਾਂ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਠੀਕ ਆ, ਠੀਕ ਆ, ਮੈਂ ਠੀਕ ਆ, ਤੁਸੀਂ ਸੁਣਾਓ? ਠੀਕ ਆ, ਠੀਕ। ਨਹੀਂ, ਮੈਂ ਕੁਛ ਨਹੀਂ, ਮੈਂ ਘਰੇ ਹੀ, ਮੈਂ ਕੁਛ ਨਹੀਂ ਕਰਨ ਡਈ। ਤੇ ਮੈਂ ਤੁਹਾਨੂੰ ਪੁੱਛਣਾ ਸੀ, ਪਤਾ ਨਹੀਂ ਆਂਟੀ ਦੇ ਨਾ ਸੱਟ ਲੱਗੀ ਸੀ, ਮੈਂ ਵੇਖਣ ਡਈ ਸੀ। ਤੇ ਮੈਂ ਤੁਹਾਨੂੰ ਪੁੱਛਣਾ ਸੀ ਕਿ ਮੈਂ ਜਾਵਾਂ ਕਿ ਨਾ ਜਾਵਾਂ ਆਂਟੀ ਘਰੇ? ਚੱਲ ਜਾ? ਠੀਕ ਆ। ਮੈਂ ਕਿਹਾ ਨਹੀਂ, ਮੈਂ ਭੂਆ ਜੀ ਨੂੰ ਪੁੱਛ ਕੇ ਜਾਂਦੀ ਆ। ਠੀਕ ਆ, ਠੀਕ ਆ, ਕੋਈ ਨਹੀਂ, ਮੈਂ ਬਣਾ ਦੂੰਗੀ ਰੋਟੀ ਪਾਣੀ ਜੇ ਕਹਿਣਗੇ ਤੇ। ਤੁਸੀਂ ਕੱਲ੍ਹ ਆਉਣਾ ਵਾ? ਠੀਕ ਆ, ਠੀਕ ਆ, ਚਲੋ ਠੀਕ ਆ ਫਿਰ ਭੂਆ ਜੀ, ਚੰਗਾ, ਸਤਿ ਸ਼੍ਰੀ ਅਕਾਲ। ਚੱਲ ਭੂਆ ਜੀ ਕਹਿੰਦੇ ਵੀ ਹੋਇਆ, ਮੈਂ ਹੋਈ ਆਉਂਦੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹੋਇਆ ਤੁਹਾਨੂੰ?
ਕੁਛ ਨਹੀਂ ਪੁੱਤ, ਡਿੱਗ ਪਈ ਸੀਗੀ ਤੇ ਸੱਟ ਲੱਗ ਗਈ ਆ।
ਕਿੱਥੋਂ ਡਿੱਗ ਗਏ?
ਬਾਥਰੂਮ ਵਿੱਚ ਨਹਾਉਣ ਡਈ ਸੀ।
ਅੱਛਾ ਅੱਛਾ।
ਤੇ ਬਸ ਨਹਾਉਂਦਿਆਂ ਨਹਾਉਂਦਿਆਂ ਪੈਰ ਤਿਲਕ ਗਿਆ ਤੇ ਡਿੱਗ ਪਈ।
ਠੀਕ, ਜ਼ਿਆਦਾ ਤਾਂ ਨਹੀਂ ਸੱਟ ਲੱਗੀ?
ਨਹੀਂ ਨਹੀਂ, ਸੱਟ ਤੇ ਹੈ ਹੀ ਆ, ਪਰ ਫਿਰ ਵੀ ਚੱਲ ਮਗਰ ਵਾ ਸੱਟ ਸਿਰ ਦੇ ਤੇ।
ਠੀਕ ਆ।
ਉਹ
ਮੈਂ ਵੇਖਣ ਡਈ ਸੀ, ਮੈਂ ਕਿਹਾ ਪਤਾ ਨਹੀਂ ਆਂਟੀ ਨੂੰ ਕੀ ਹੋਇਆ ਵਾ। ਤੇ ਮੈਂ ਕਿਹਾ ਮੈਂ ਜਾਵਾਂ ਜਾਂ ਨਾ ਜਾਵਾਂ, ਭੂਆ ਜੀ ਘਰ ਹੈ ਨਹੀਂ ਸੀ।
ਅੱਛਾ ਅੱਛਾ। ਕਿੱਥੇ ਗਈ ਤੇਰੀ ਭੂਆ?
ਭੂਆ ਜੀ ਗਏ ਆ, ਪਿੰਡ ਗਏ ਸੀ।
ਅੱਛਾ, ਰਹਿਣਾ ਵਾ ਉਹਨੇ?
ਨਹੀਂ ਨਹੀਂ, ਆ ਜਾਣਾ ਸਵੇਰੇ।
ਅੱਛਾ।
ਤੇ ਫਿਰ ਮੈਂ ਕਹਿ ਉਹਨਾਂ ਨਾਲ ਪੁੱਛਣ ਡਈ ਤੇ ਮੈਂ ਕਿਹਾ ਮੈਂ ਜਾਂਦੀ ਆ, ਤੇ ਕਹਿੰਦੇ ਨਹੀਂ, ਤੂੰ ਜਾ ਜਾ ਤੇ ਪੁੱਛ ਕੇ ਆ।
ਚੱਲ ਚੰਗਾ ਕੀਤਾ ਪੁੱਤ ਤੂੰ ਆ ਗਈ ਆ।
ਹਾਂਜੀ ਹਾਂਜੀ।
ਓਦਾਂ ਮੈਂ ਵੇਖਣ ਡਈ ਪ੍ਰਭ ਨੇ ਆ ਜਾਣਾ ਸੀ, ਪ੍ਰਭ ਕਿਉਂ ਨਹੀਂ ਆਈ?
ਹਾਂ, ਤਾਂ ਹੀ ਨਹੀਂ ਆਏ, ਤੇ ਕਹਿੰਦੇ ਨਾਲੇ ਦੱਸ ਦਿਓ ਵੀ ਮੈਂ ਘਰ ਨਹੀਂ ਆ ਤੇ ਸਵੇਰੇ ਮੈਂ ਆ ਜਾਣਾ ਵਾ।
ਅੱਛਾ ਅੱਛਾ। ਠੀਕ ਵਾ, ਠੀਕ ਵਾ।
ਕਹਿੰਦੇ ਨਾਲੇ ਪੁੱਛ ਆਈ ਜੇ ਕੋਈ ਕੰਮ ਕੁਮ ਵੀ ਉਹ ਕਰਨਾ ਤੇ ਦੱਸ ਦਿਓ।
ਕੰਮ ਦਾ ਪੁੱਤ ਤੈਨੂੰ ਕੀ ਦੱਸਾਂ, ਸਵੇਰੇ ਤੇ ਮੈਂ ਰੋਟੀ ਪਕਾ ਲਈ ਸੀਗੀ ਤੇ ਹੁਣ ਰਾਤ ਦੀ ਰੋਟੀ ਪੱਕਣ ਵਾਲੀ ਆ, ਨਾ ਮੇਰੇ ਕੋਲ ਉੱਠਿਆ ਜਾਣ ਡਿਆ।
ਕੋਈ ਨਹੀਂ, ਮੈਂ ਪਕਾ ਦਿੰਦੀ ਆ। ਨਹੀਂ, ਮੈਨੂੰ ਭਾਜੀ ਨੇ ਕਿਹਾ ਸੀ ਵੀ ਪੁੱਛ ਲਈ ਆਂਟੀ ਨੂੰ, ਜੇ ਕੋਈ ਕੰਮ ਕੁਮ ਕਰਨਾ ਤੇ ਕਰ ਲੈਣੀ।
ਅੰਕਲ ਤੇਰਾ ਕਹਿੰਦਾ ਸੀ ਚੱਲ ਚੌਲ ਚਾਲ ਬਣਾ ਕੇ ਖਾ ਲਾਂਗੇ।
ਨਹੀਂ, ਕੋਈ ਨਹੀਂ, ਮੈਂ ਬਣਾ ਕੇ ਜਾਊਂਗੀ ਰੋਟੀ, ਤੁਸੀਂ ਕਾਹਤੋਂ ਫਿਕਰ ਕਰਦੇ ਜੀ।
ਦੱਸ ਤੂੰ ਕਿੱਡੀ ਚੰਗੀ ਆ ਹੈਂ, ਤੂੰ ਆਪਣਾ ਵੀ ਰੋਟੀ ਪਾਣੀ ਪਕਾ ਕੇ ਆਈ ਹੋਂਗੀ, ਹੁਣ ਮੇਰਾ ਬਣਾਏਂਗੀ?
ਨਹੀਂ ਆ, ਮੈਂ ਤਾਂ ਸਵੇਰੇ ਬਣਾ ਲਿਆ ਸੀ, ਕੱਲੀ ਤਾਂ ਹੈਗੀ ਮੈਂ, ਕਿੰਨਾ ਕੁ ਖਾਣਾ ਸੀ।
ਲੈ ਦੱਸ।
ਚੱਲ ਚੰਗਾ ਕੀਤਾ ਤੂੰ ਆ ਗਈ ਆ।
ਚੱਲ ਤੁਸੀਂ ਬੈਠੋ, ਤੁਸੀਂ ਚਾਹ ਪੀਤੀ ਆ?
ਹੈਂ? ਆਹੋ, ਚਾਹ ਤੇ ਦੇਤੀ ਮੈਨੂੰ ਸਨੀ ਨੇ ਬਣਾ ਕੇ।
ਠੀਕ ਆ, ਠੀਕ ਆ।
ਤੇ ਰੋਟੀ ਬਣਨ ਵਾਲੀ ਸੀ ਰਾਤ ਦੀ, ਤੇ ਸੋਚਣ ਡਈ ਸੀ ਵੀ ਕੀ ਕਰਾਂ ਹੁਣ ਮੈਂ।
ਮੈਂ ਬਣਾ ਜਾਂਦੀ, ਕੋਈ ਨਹੀਂ।
ਤੇ ਮੈਨੂੰ ਸਮਝ ਨਹੀਂ ਸੀ ਆਉਣ ਡਈ। ਚੱਲ ਪੁੱਤ, ਤੂੰ ਆਈ ਆ ਨਾ, ਮੈਨੂੰ ਬੜਾ ਚੰਗਾ ਲੱਗਾ ਵਾ।
ਠੀਕ ਆ, ਠੀਕ ਆ।
ਹੈਂ, ਇਦਾਂ ਹੀ ਆ ਜਾਇਆ ਕਰ ਰੋਜ਼।
ਨਹੀਂ ਨਹੀਂ, ਐਤਕੀ ਆਪਣਾ ਧਿਆਨ ਰੱਖੋ ਚੰਗਾ।
ਇਕੱਲੇ ਬੰਦੇ ਦਾ ਤਾਂ ਅੰਦਰ ਲੰਮੇ ਪੈ ਪੈ ਕੇ ਬੁਰਾ ਹਾਲ ਹੋ ਜਾਂਦਾ ਵਾ।
ਹਾਂ, ਨਹੀਂ ਨਹੀਂ, ਤੁਹਾਨੂੰ ਪਤਾ ਭੂਆ ਜੀ ਤੇ ਉਸੇ ਵੇਲੇ ਆ ਜਾਂਦੇ ਸੀ, ਤਾਂ ਹੀ ਨਹੀਂ ਉਹ ਆਏ ਹੈਗੇ।
ਹਾਂ, ਤਾਂ ਹੀ ਮੈਂ ਸੋਚਿਆ, ਮੈਂ ਕਿਹਾ ਜੇ ਘਰ ਹੁੰਦੀ ਨਾ ਤਾਂ ਉਹਨੇ ਝੱਟ ਆਉਣਾ ਸੀਗਾ।
ਹਾਂ, ਨਹੀਂ, ਉਹਨਾਂ ਤੇ ਉਸੇ ਵੇਲੇ ਆ ਜਾਣਾ ਸੀ।
ਆਹ ਤੇ ਆਈ ਕਿਉਂ ਨਹੀਂ? ਚੱਲ ਤੂੰ ਚੰਗਾ ਕੀਤਾ ਜਿਹੜੀ ਤੂੰ ਆ ਗਈ।
ਤੁਸੀਂ ਬਣਾਉਣਾ ਕੀ ਹੈ, ਮੈਨੂੰ ਦੱਸੋ ਤੇ ਮੈਂ ਬਣਾ ਦਿੰਦੀ ਹਾਂ।
ਪੁੱਤ, ਮਸਰਾਂ ਦੀ ਦਾਲ ਹੀ ਬਣਾ ਦੇ।
ਚਲ ਮੈਂ ਬਣਾ ਦਿੰਦੀ ਹਾਂ, ਤੁਸੀਂ ਬੈਠੋ ਫਿਰ।
ਹੈਂ, ਉੱਥੇ ਡੱਬਿਆਂ 'ਚ ਸਾਹਮਣੇ ਦਾਲਾਂ ਪਈਆਂ ਵਾ ਤੇ ਆਟਾ ਮੈਂ ਗੁੱਧਾ ਵਾ ਤੇ ਬਸ ਫੁਲਕੇ ਲਾ ਜਾ।
ਠੀਕ ਆ, ਠੀਕ ਆ ਆਂਟੀ। ਠੀਕ ਆ, ਠੀਕ ਆ। ਮੈਂ ਪਕਾ ਦਿੰਦੀ, ਕੋਈ ਨਹੀਂ। ਚੱਲ ਤੁਸੀਂ ਵੀ ਰੈਸਟ ਕਰੋ।
ਹਾਏ ਹਾਏ, ਕਿੰਨੀ ਚੰਗੀ ਕੁੜੀ ਆ। ਹੈਂ, ਵੇਖ ਲਾ, ਭੂਆ ਘਰ ਨੀ ਗੀ, ਪਰ ਕਿਤੇ ਵੇਖ ਲਿਆ ਤੇ ਫਿਰ ਵੀ ਵਿਚਾਰੀ ਆ ਗਈ ਆ। ਦੁਨੀਆ ਵੇਖ ਲਾ ਚੰਗੀ ਤੋਂ ਚੰਗੀ ਆ, ਤੇ ਮੈਂ ਹੀ ਮਾੜੀ ਸੀ ਜਿਹੜੀ ਹਰ ਇੱਕ ਨਾਲ ਮਾੜੇ ਵਤੀਰੇ ਕਰਦੀ ਰਹੀ, ਤੇ ਅੱਜ ਮੈਨੂੰ ਉਹ ਭੁਗਤਣਾ ਪੈਣ ਡਿਆ ਵਾ। ਵੇਖ ਲਾ, ਕਹਿੰਦੀ ਆ ਮੈਂ ਆਪੇ ਰੋਟੀ ਬਣਾ ਜੰਨੀ ਆ। ਕਿੰਨੀ ਚੰਗੀ ਕੁੜੀ ਆ। ਚੱਲ ਪਰਮਾਤਮਾ ਲੰਮੀ ਉਮਰ ਕਰੇ ਇਹਦੀ, ਨਹੀਂ ਤੇ ਕਿਸੇ ਦੇ ਲਾਗੇ ਕੌਣ ਲੱਗਦਾ ਅੱਜ ਕੱਲ੍ਹ ਦੇ ਸਮੇਂ ਵਿੱਚ।
ਕਿਹੜੇ ਮੇਰੇ ਜੰਮਣ ਵਾਲੀ ਲਾਦਾ, ਵੇਖਾਂ ਕੀ ਬਣ ਕੇ ਆ ਗਿਆ ਬਿੱਜੂ।
ਉਹ ਤੋਰ ਇੱਧਰ ਗਾਂ ਆ ਤਾਇਆ ਵੇਖ ਲੈ ਤੇ ਕੰਮ ਦੇ ਹਾਲ ਵੇਖ ਲੈ ਤੇ ਲੌਂਠੇ ਜਿੱਡਾ ਹੋਇਆ ਤੇ ਕਿਹੋ ਜਿਹੇ ਕਰਤੂਤਾਂ ਕਰਦਾ ਫਿਰਦਾ ਏ।
ਆ ਕੀ ਬਾਂਦਰ ਬਣਿਆ ਵਾ? ਕੀ ਹੋਇਆ ਵਾ? ਹੈ
ਕੀ ਹੋ ਗਿਆ ਵਾ?
ਮਾਂ ਪਿਓ ਕੀ ਕਿਤਨਾ ਸਿਰ ਪਾੜਿਆ ਈ ਉਹਦਾ? ਕੀ ਮਾਰਿਆ ਸਿਰ ਚ ਉਹਦੇ?
ਮੈਂ ਨਹੀਂ ਮਾਰਿਆ ਸਿਰ ਚ ਕੋ, ਆਪੇ
ਤਾਇਆ ਮੇਰੀ
ਹੈਂ,
ਆਪੇ ਡੇਪੀ ਆ।
ਗੱਲ ਸੁਣ, ਅੰਦਰ ਖੜੀ ਐ ਇਹਨੂੰ, ਅੰਦਰ ਖੜੀ ਆ, ਅੰਦਰ ਜਾ ਕਰਦੇ।
ਇਹਦਾ ਤੀਜਾ ਬੰਦਾ ਕਿਹੜਾ ਸੀ ਯਾਰ? ਉੱਥੇ ਰੋਟੀ ਪਈ ਆ, ਉੱਤੋਂ ਤੈਨੂੰ ਰੋਟੀਆਂ ਖਵਾ, ਤੂੰ ਸਿਰ ਪਾੜਿਆ ਤੂੰ ਫੇੜਾ ਉਹ ਤੇਰੇ ਜੰਮਣ ਵਾਲੇ ਦਿਨ ਦਾ।
ਉਹ
ਉਹ ਤਾਇਆ ਅੰਦਰ ਜਾ ਕਰਦੇ ਆ ਗੱਲ, ਅੰਦਰ ਲਿਆ ਇਹਨੂੰ।
ਡੇਗ ਪਈ ਆ।
ਤੁਰ ਗਿਆ, ਚੱਲ ਅੰਦਰ ਵੜ।
ਇਹ ਕਹਿੰਦਾ ਦਸਤਾ ਫੜਿਆ ਇਹਨੇ, ਚੱਕ ਦਾ ਬਾਤ ਸੁਣਨਾ ਹੀ ਇਹਨੇ।
ਉਹ ਨਹੀਂ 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 ਤਾਇਆ ਨਹੀਂ, ਉਹ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ, ਚੱਲ ਅੰਦਰ ਭੱਜ ਜਾ।
ਇਹ ਗੱਲ ਕਰ ਲੈ ਕੇ
ਤਾਇਆ ਆ ਛੱਡ ਤੂੰ।
ਛੱਡ ਦੇ ਪਰੇ, ਤੇਰੇ ਦੱਸਾਂ ਗੱਲ।
ਨਹੀਂ ਤੂੰ ਰੁਕ ਜਾ, ਰੁਕ ਜਾ ਤੂੰ।
ਇਹੋ ਜਿਹੀ ਅਮਲੀ ਨਾ ਕਿਸੇ ਦੇ ਘਰ ਨਾ ਪੈਦਾ ਹੋਣਗੇ ਸੱਚਾ ਪਾਤਸ਼ਾਹ।
ਚੱਲਿਆ ਕਿੱਥੇ ਆ? ਆ ਵੇਖ, ਆ ਵੇਖ ਤਾਈ ਦਾ ਹਾਲ ਵੇਖ, ਦੇਖਦਾ ਵਾ
ਆ ਗਿਆ ਵਾ।
ਆ ਕੀ ਹੋ ਗਿਆ ਵਾ?
ਕਰਕੇ ਕੀ ਗਿਆ ਤੈਨੂੰ ਨਹੀਂ ਪਤਾ?
ਉਹ ਮੈਨੂੰ ਨਹੀਂ ਪਤਾ,
ਉਹ ਕੋਈ ਸ਼ਰਮ ਨੂੰ ਹੱਥ ਫੇਰ ਕੋਈ ਮਾੜੀ ਜਿੰਨੀ।
ਇਹ ਆਪੇ ਡੇਪੀ ਕਿਤੇ, ਝੂਠ ਮਾਰਨੀ ਮੰਮੀ।
ਉਹ ਤੂੰ ਮੇਰੀ ਗੱਲ ਸੁਣ ਲੈ, ਬੰਦਾ ਬਣ ਜਾ। ਸੁਣੇ ਗੱਲ, ਤਾਏ ਨੇ ਤੇਰੇ ਦੇ ਵਾਲਾ ਦਸਤਾ ਭੰਨਣਾ ਹੀ ਅੱਜ।
ਵੇ ਆ ਉਹੜਾ ਮੁੰਗਲਾ ਮੇਰੇ ਸਿਰ 'ਚ ਨਖੱਤਿਆ ਮਾਰਿਆ ਤੂੰ। ਜੇ ਮੈਂ ਮਰ ਜਾਂਦੀ ਤੇ ਫੇਰ ਤੈਨੂੰ ਠੰਡ ਪੈ
ਉਹ ਚੇਤਾ ਭੁੱਲ ਗਿਆ ਤੈਨੂੰ?
ਓਏ ਉਹ ਭੁਲੇਖੇ ਨਾਲ ਵੱਜ ਗਿਆ ਹੋਣਾ ਮੇਰੇ ਕੋਲ ਕਿਤੇ, ਮੈਂ ਨਹੀਂ ਮਾਰਿਆ।
ਜਾਣੀ ਸੀ। ਭੁਲੇਖੇ
ਭੁਲੇਖਾ ਤੈਨੂੰ ਏਡਾ ਕਿ ਤੂੰ ਨਿਆਣਾ ਕਿਤੇ ਦੁੱਧ ਪੀਂਦਾ ਤੂੰ।
ਜੇ ਮੈਨੂੰ ਮੁੰਡਾ ਨਾ ਖੜੇ, ਮੈਂ ਤੇ ਮਾਰੀ ਗਈ ਸੀ ਅੰਦਰ।
ਮੈਨੂੰ
ਹੈ
ਪਤਾ ਲੱਗਾ।
ਉਹ ਕੋਈ ਸ਼ਰਮ ਕਰ, ਕੋਈ ਸ਼ਰਮ ਚੰਗਾ, ਤੈਨੂੰ ਪਤਾ ਨੀ ਲੱਗਾ ਤੂੰ ਕੀ ਸੋਚ ਕੇ ਮੁੰਗਲਾ ਫੜਿਆ ਸੀ।
ਨਖੱਤਿਆ, ਇੰਨਾ ਤੇਰੇ ਨਾਲ ਮੈਂ ਕਰਦੀ ਰਹੀ। ਹੈ
ਜੇ ਤਾਈ ਦਾ ਨਾ ਮਾਰਦਾ ਤੂੰ ਮੇਰੇ ਮਾਰਨਾ ਸੀ।
ਉਹ ਮੈਂ ਨਹੀਂ ਕਿਸੇ ਦੇ ਮਾਰਨਾ, ਉਦਾਂ ਹੀ ਹੱਥ ਜਾ ਗਿਆ ਮੇਰੇ, ਵੱਜ ਗਿਆ।
ਤੇ ਮੁੰਗਲਾ ਫੜਿਆ ਕਰ ਤੂੰ? ਤੂੰ ਜਿਹੜਾ ਅੰਨਾ ਆਇਆ, ਤੇਰਾ ਇਲਾਜ ਮੈਨੂੰ ਕਰਨਾ ਪੈਣਾ ਦੂਜੇ ਤਰੀਕੇ ਨਾਲ।
ਇਹ ਲੱਭਾ ਕਿੱਥੋਂ ਵਈ ਤੈਨੂੰ?
ਆ ਤਾਈ ਉੱਥੇ ਪਿਆ ਕਮਾਦ ਦੇ ਵਿੱਚ ਖੋਰੀ ਚ ਭਈਆਂ ਲੱਗੇ।
ਹਾਏ ਮੈਂ ਮਰ ਜਾ, ਇਹਨੂੰ ਸ਼ਰਮ ਨਹੀਂ ਆਉਂਦੀ ਨਖੱਤੇ ਨੂੰ।
ਆ ਵੇਖ ਕਿੰਨਾ ਕੁ ਨਸ਼ਾ ਡੱਫ ਗਿਆ ਏ, ਵੇਖ ਲਾ।
ਹੈ ਸਾਡੀ ਇੱਜ਼ਤ ਰੋਲਦਾ ਫਿਰਦਾ ਵਾ। ਨਖੱਤਿਆ, ਕਿੱਥੋਂ ਖਾਦਾ ਈ ਉਹ, ਕਿੱਥੋਂ ਡੱਫਿਆ ਈ ਤੂੰ?
ਉਹ ਤਾਈ ਤੂੰ ਨਾ ਖਿੱਚ, ਤੇਰੇ ਅੱਗੇ ਸਿਰ ਘੁੰਮ ਜਾਣਾ ਈ। ਚੱਲ ਤੂੰ ਅੰਦਰ, ਚੱਲ ਅੰਦਰ ਤੇ।
ਨਿਕਲ ਹੀ ਬਾਹਰ, ਕਿੱਦਾਂ ਨਿਕਲਦਾ ਤੂੰ?
ਕੀ ਕਰਾਂ ਮੈਂ, ਕਦੀ ਸੋਚਿਆ ਵੀ ਨਹੀਂ ਵੀ ਇਹ ਵੀ ਦਿਨ ਵੇਖਣੇ ਪੈਣੇ ਆ। ਐਡੀਆਂ ਰੀਝਾਂ ਨਾਲ ਇਹਨੂੰ ਪਾਲਦੀ ਰਹੀ ਨਖੱਤੇ ਨੂੰ ਮੈਂ, ਹੈਂ, ਤੇ ਹੁਣ ਕਿੱਦਾਂ ਰੱਜ ਕੇ ਤੇ ਖਾ ਪੀ ਕੇ ਤੇ ਬਾਹਰੋਂ ਆ ਜਾਂਦਾ ਵਾ। ਹੁਣ ਇਹਨੂੰ ਮਾਂ ਵੀ ਨਹੀਂ ਦੇਖਦੀ ਵੀ ਮੇਰੀ ਮਾਂ ਵਾ। ਇਹ ਆਪੇ ਡਿੱਗ ਪਈ ਹੋਣੀ, ਮੈਂ ਨਹੀਂ ਕੁਛ ਕੀਤਾ। ਐਡਾ ਨਖੱਤਿਆ ਤੂੰ ਕਿਤੇ ਅੰਨਾ ਸੀਗਾ।
ਤਾਈ ਜੀ, ਅੰਦਰ ਇਹ ਭਾਵੇਂ ਮਰਦਾ ਰਵੇ, ਠੀਕ ਆ, ਤੁਸੀਂ ਬੂਹਾ ਨਹੀਂ ਖੋਲਣਾ।
ਮੈਂ ਪੁੱਤ ਹੁਣ ਵੀ ਖੋਲੂੰਗੀ ਮੈਂ, ਮੈਨੂੰ ਤਾਂ ਮਾਰ ਹੀ ਦੇਣ ਲੱਗਾ ਸੀਗਾ।
ਆਂਦਾ ਮੈਨੂੰ ਪਤਾ ਹੀ ਕੱਖ ਨਹੀਂ ਆ।
ਪਤਾ ਨਹੀਂ ਗਾ ਇਹਨੂੰ ਸਾਰਾ ਪਤਾ ਵਾ, ਇਹਨੂੰ ਸਿਰਫ ਆਪਣਾ ਢਿੱਡ ਦਿਖਦਾ ਵਾ ਹੁਣ।
ਤੁਸੀਂ ਮੇਰੀ ਗੱਲ ਸੁਣੋ, ਦਵਾਈ ਖਾਧੀ ਸਵੇਰ ਦੀ?
ਦਵਾਈ ਮੈਨੂੰ ਕਿੰਨੇ ਦੇਣੀ ਸੀ ਪੁੱਤ? ਤੂੰ ਹੀ ਦੇਣੀ ਸੀਗੀ।
ਹਾਂ, ਤੁਸੀਂ ਫਿਰ ਬਹੁ, ਮੈਂ ਲੈ ਕੇ ਆਉਣਾ ਹੁਣੇ।
ਚੱਲ ਦੇ ਦੇ। ਵੇਖਾਂ ਕਿੱਡਾ ਚੰਗਾ ਪੁੱਤ ਵਾ, ਹੈਂ। ਮੇਰੀ ਦਵਾਈ ਦਾ ਵੀ ਫਿਕਰ, ਮੁੰਡੇ ਦਾ ਵੀ ਫਿਕਰ, ਕੰਮਾਂ ਦਾ ਵੀ ਫਿਕਰ, ਤੇ ਮੈਂ ਕਿੰਨੇ ਅਤਿਆਚਾਰ ਕਰਦੀ ਰਹੀ ਇੱਥੇ ਵਿਚਾਰੇ ਤੇ, ਹੈਂ। ਮੈਂ ਕੀ ਕੁਛ ਨਹੀਂ ਕੀਤਾ ਇਹਦੇ ਨਾਲ। ਮੈਨੂੰ ਕਿੱਥੇ ਢਾਈ ਮਿਲਣੀ ਆ, ਮੈਨੂੰ ਤਾਂ ਨਰਕਾਂ 'ਚ ਢੋਈ ਨਹੀਂ ਮਿਲਣੀ ਜਿਹੜੇ ਕੰਮ ਮੈਂ ਕਰ ਛੱਡੇ ਆ। ਇਹੋ ਹੀ ਆ ਵਿਚਾਰਾ ਸਾਰੇ ਘਰ ਨੂੰ ਵੇਖਣ ਡਿਆ ਹੁਣ। ਚੱਲ ਰੱਬਾ, ਇਹਦੀ ਲੰਮੀ ਲੰਮੀ ਉਮਰ ਕਰੀ ਸੱਚੇ ਪਾਤਸ਼ਾਹ।
ਹਾਂਜੀ।
ਤੁਸੀਂ ਇੱਥੇ ਕੀ ਕਰਨ ਡੇ ਜੇ?
ਕੁਛ ਨਹੀਂ, ਮੈਂ ਬਸ ਆਂਟੀ ਦਾ ਪਤਾ ਲੈਣ ਆਈ ਸੀ। ਮੈਂ ਵੇਖਿਆ ਕਿ ਆਂਟੀ ਦੇ ਸੱਟ ਲੱਗੀ, ਤੁਸੀਂ ਲੈ ਕੇ ਆਉਣ ਡੇ ਸੀ ਜਦੋਂ।
ਉਹ ਸੜ ਤੇ ਲੱਗੀ ਆ।
ਤੇ ਉਹ ਫਿਰ ਮੈਂ ਆਂਟੀ ਨੂੰ ਪੁੱਛਿਆ ਕੋਈ ਕੰਮ ਤਾਂ ਨਹੀਂ ਕਰਨ ਵਾਲਾ, ਤੇ ਕਹਿਣ ਡੇ ਸਬਜ਼ੀ ਸੁਬਜ਼ੀ ਬਣਾਉਣ ਵਾਲੀ। ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਆ।
ਤੁਸੀਂ ਇਦਾਂ ਕਰੋ, ਕੋਈ ਗੱਲ ਨਹੀਂ, ਆਪਾਂ ਕਰ ਲੈਣਾ ਵਾ।
ਨਹੀਂ ਨਹੀਂ, ਕੋਈ ਨਹੀਂ, ਬਣ ਚੱਲੀ ਬਸ।
ਉਹ ਨਹੀਂ ਨਹੀਂ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਬਣਾ ਦੇਣੀ ਹੈ।
ਤੁਸੀਂ ਕਾਹਤੋਂ ਗਈ ਖੇਚਲ ਕਰਨ ਦੇ ਜੇ?
ਕੋਈ ਗੱਲ ਨਹੀਂ, ਫਿਰ ਕੀ ਆ। ਭੂਆ ਜੀ ਨੇ ਨਾਲੇ ਮੈਨੂੰ ਕਿਹਾ ਸੀ ਕਿ ਪੁੱਛ ਲਈ ਆਂਟੀ ਨੂੰ ਤੇ ਕਰ ਕੰਮ ਕੁਮ ਕਰ।
ਤੇ ਚਾਚੀ ਕਿੱਥੇ ਗਏ ਆ?
ਉਹ ਗਏ ਪਿੰਡ ਗਏ ਸੀ।
ਅੱਛਾ।
ਹੋਰ ਤੁਹਾਨੂੰ ਚਾਹੀਦਾ ਕੁਛ?
ਨਹੀਂ ਨਹੀਂ, ਮੈਂ ਦਵਾਈ ਲੱਗਾ ਦੇਣ ਤਾਈ ਨੂੰ।
ਠੀਕ ਹੈ, ਠੀਕ।
ਆ ਜਾ ਪੁੱਤ, ਇੱਥੇ ਬਹਿ ਜਾ।
ਹਾਂਜੀ ਹਾਂਜੀ ਆਂਟੀ, ਮੈਂ ਕੰਮ ਸਾਰਾ ਕਰਤਾ ਜੇ ਤੇ ਮੈਂ ਨਮਕੀਨ ਚੌਲ ਵੀ ਬਣਾਤੇ ਜੇ।
ਲੈ ਦੱਸ। ਲੈ ਪੁੱਤ, ਭਲਾ ਹੋਵੇ ਤੇਰਾ, ਹੈਂ।
ਚੱਲ ਫਿਰ ਕੀ ਆ, ਕੋਈ ਗੱਲ ਨਹੀਂ। ਤੇ ਦਾਲ ਵੀ ਬਣਾਤੀ, ਫੁਲਕੇ ਵੀ ਲਾਤੇ ਜੀ।
ਲੈ ਪੁੱਤ, ਮੈਂ ਤੇਰਾ ਦੇਣ ਕਿੱਥੇ ਦੇਣਾ ਵਾ, ਹੈਂ।
ਹਾਏ, ਤੇ ਇਦਾਂ ਕਿਉਂ ਕਹਿੰਦੇ ਜੇ?
ਮੈਂ ਜਦੋਂ ਉੱਠਣ ਲੱਗਦੀ ਮੈਨੂੰ ਚੱਕਰ ਆਉਣ ਡੈ ਪੈਂਦੇ ਆ।
ਕੋਈ ਨਹੀਂ, ਉਹ ਸਿਰ ਤੇ ਸੱਟ ਲੱਗੀ ਨਾ ਤਾਂ ਕਰਕੇ ਹੋ ਜਾਂਦਾ ਵਾ।
ਉਹੀ ਗੱਲ ਵਾ ਨਾ, ਸੱਟ ਵੀ ਡੂੰਘੀ ਲੱਗ ਗਈ ਆ।
ਹਾਂ, ਤੇ ਯਾਰ ਰੌਲਾ ਕਾਹਦਾ ਪੈਣ ਡਿਆ?
ਆਹੋ।
ਸੈਰਸ ਨੂੰ ਕੀ ਹੋਇਆ ਸੀ?
ਪੁੱਤ ਤੈਨੂੰ ਕੀ ਦੱਸਾਂ, ਹੁਣ ਲੁਕਾਉਣਾ ਵੀ ਤੇਰੇ ਕੋਲ ਕੀ ਆ ਮੈਂ। ਸੈਰਸ ਨਾ ਗਲਤ ਰਾਵਾਂ ਤੇ ਤੁਰ ਪਿਆ ਵਾ, ਇਹ ਨਸ਼ਿਆਂ ਵੱਲ ਤੁਰ ਪਿਆ ਵਾ ਪੁੱਤ।
ਹਾਂ,
ਕੀ ਤੈਨੂੰ ਦੱਸਾਂ ਮੈਂ।
ਤੇ ਤੁਸੀਂ ਕਿਤੇ ਦਵਾਈ ਦਵਾਈ ਦਵਾਉਣੀ ਸੀ ਇਹਨੂੰ।
ਦਵਾਈ ਤੇ ਬੜੇ ਥਾਂ ਦਵਾ ਦਵਾ ਵੇਖੀ ਆ, ਪਰ ਸਾਡੇ ਕਾਬੂ ਨਹੀਂ ਆਉਂਦਾ। ਇਹਨੂੰ ਹੀ ਅੰਦਰ ਦਿੱਤਾ ਸੀਗਾ ਤੇ ਇਹਨੇ ਹੀ ਮੇਰੇ ਸਿਰ 'ਚ ਕੁਛ ਮਾਰਿਆ ਵਾ।
ਠੀਕ ਆ, ਠੀਕ ਆ।
ਮੈਂ ਤਾਂ ਝੂਠ ਬੋਲਿਆ ਸੀ ਤੇਰੇ ਨਾਲ, ਮੈਂ ਡਿੱਗ ਪਈ ਆ, ਮੈਂ ਡਿੱਗੀ ਥੋੜਾ ਸੀਗੀ, ਇਹਨੇ ਮੇਰੇ ਸਿਰ ਵਿੱਚ ਕੁਛ ਮਾਰਿਆ ਸੀਗਾ।
ਅੱਛਾ ਅੱਛਾ। ਹਾਂ, ਨਹੀਂ ਤੁਹਾਨੂੰ ਪਤਾ ਲੋਕਾਂ ਨੂੰ ਦੱਸੋਗੇ ਤੇ ਲੋਕੀ ਤਾਂ ਗੱਲਾਂ ਵੀ ਕਰਦੇ ਹੀ ਆ ਅੱਜ ਕੱਲ੍ਹ।
ਸਹੀ ਗੱਲ ਆ ਪੁੱਤ, ਉਹੀ ਗੱਲ ਸ਼ਰਮ ਦੀ ਮਾਰੀ ਚੁੱਪ ਕੀਤੀ ਆ ਵੀ ਕੀ ਦੱਸਾਂ ਮੈਂ ਵੀ ਪੁੱਤ ਨੇ ਸਿਰ ਵਿੱਚ ਕੁਛ ਮਾਰਤਾ।
ਨਹੀਂ, ਤੁਸੀਂ ਇਹਨੂੰ ਅੰਦਰ ਰੱਖ ਕੇ ਤੇ ਇਹਨੂੰ ਦਵਾਈ ਖਵਾ ਲਓ ਤੁਸੀਂ।
ਹੁਣ ਤੇ ਸਨੀ ਵੇਖਾਂ ਅੰਦਰ ਦੇ ਕੇ ਗਿਆ ਵਾ, ਹੁਣ ਬਾਹਰੋਂ ਬੂਹਾ ਮਾਰ ਗਿਆ ਤੇ ਮੈਨੂੰ ਕਹਿ ਗਿਆ ਵੀ ਤਾਈ ਜੀ ਤੁਸੀਂ ਬੂਹਾ ਨਹੀਂ ਖੋਲਣਾ, ਜਦੋਂ ਰੋਟੀ ਦੇਣੀ ਮੈਂ ਹੀ ਦੇਣੀ ਆ।
ਨਹੀਂ ਨਹੀਂ, ਤੁਸੀਂ ਨਾ ਜਾਇਓ, ਆਪੇ ਦੇ ਦੇਣਗੇ। ਹਾਂ।
ਪੁੱਤ ਮੈਂ ਤੇ ਐਵੇਂ ਸਵੇਰੇ ਜੇ ਚਲ ਗਈ, ਮੈਂ ਚ ਰੋਟੀ ਖਵਾਲ ਦਿੰਨੀ ਆ।
ਨਹੀਂ, ਜਦੋਂ ਅੰਦਰ ਵੜਦੇ ਨਾ, ਅੰਦਰ ਵੜ ਕੇ ਕੁੰਡੀ ਮਾਰ ਲਿਆ ਕਰੋ।
ਇਦਾਂ ਹੀ ਕਰਿਆ ਕਰੂੰਗੀ, ਪਰ ਮੈਂ ਨਹੀਂ ਹੁਣ ਜਾਣਾ ਅੰਦਰ, ਆਪੇ ਹੁਣ ਸਨੀ ਰੋਟੀ ਦਵੇ।
ਨਹੀਂ, ਤੁਸੀਂ ਨਾ ਜਾਇਓ, ਆਪੇ ਅੰਕਲ ਜਾ ਚੱਲ ਜਾਣਗੇ।
ਆਹੋ, ਇਹੋ ਹੀ ਦਵੇ ਨਾ ਦਵੇ ਪੁੱਤ, ਮੈਂ ਤਾਂ ਨਾ ਹੁਣ ਅੰਦਰ ਵੜੀ, ਮੈਨੂੰ ਕੀ ਪਤਾ ਸੀ।
ਹਾਂ, ਨਹੀਂ ਨਹੀਂ, ਐਵੇਂ ਫੇਰ ਕੋਈ ਸੱਟ ਲਾ ਦੇਣ।
ਸਹੀ ਗੱਲ ਵਾ।
ਪਤਾ ਨਹੀਂ ਕੀ ਹੁੰਦਾ ਵਾ ਇਹਨੂੰ, ਜਦੋਂ ਨਸ਼ੇ ਦੀ ਕਿਤੇ ਤੋਟ ਵੱਜਦੀ ਆ ਨਾ, ਫਿਰ ਤੇ ਆਪਣੇ ਆਪ ਤੋਂ ਬਾਹਰ ਹੋ ਜਾਂਦਾ ਵਾ, ਫਿਰ ਭੱਜ ਭੱਜ ਜਾਂਦਾ ਬਾਹਰ ਨੂੰ।
ਨਹੀਂ, ਵੇਖਣ ਚੰਗਾ ਭਲਾ ਹੀ, ਪਤਾ ਨਹੀਂ ਇਹੋ ਜਿਹੀ ਸੰਗਤ 'ਚ ਕਿੱਥੋਂ ਪੈ ਗਿਆ ਇਹ।
ਇਹੋ ਤੇ ਗੱਲ ਦਾ ਦੁੱਖ ਵਾ ਪੁੱਤ, ਐਡਾ ਵਧੀਆ ਪੁੱਤ ਹੋਵੇ ਤੇ ਮਾੜੀ ਸੰਗਤ ਵਿੱਚ ਪੈ ਜੇ ਤੇ ਮਾਂ ਪਿਓ ਦਾ ਜੀਣਾ ਕਾਹਦਾ ਰਹਿ ਜਾਂਦਾ ਵਾ, ਹੈਂ?
ਹੂੰ। ਹਾਂ। ਹਾਂਜੀ, ਇਹ ਤੇ ਹੈਗਾ, ਇਹ ਤੇ ਸਹੀ ਗੱਲ ਹੈ ਤੁਹਾਡੀ।
ਸਾਡੀ ਤੇ ਜ਼ਿੰਦਗੀ ਨਰਕ ਬਣ ਗਈ ਆ।
ਹੂੰ।
ਮੈਂ ਤੇ ਉਹੀ ਗੱਲ ਬੋਲ ਕੇ ਨਹੀਂ ਕਿਸੇ ਨੂੰ ਦੱਸਦੀ ਵੀ ਕੀ ਦੱਸਾਂ।
ਤੁਹਾਨੂੰ ਪਤਾ ਹੀ ਆ ਆਪਣਾ, ਲੋਕੀ ਅੱਜ ਕੱਲ੍ਹ ਗੱਲਾਂ ਹੀ ਕਰਦੇ ਆ, ਚੰਗਾ ਤੇ ਕੋਈ ਨਹੀਂ ਸਲਾਹ ਦਿੰਦਾ।
ਆਹੋ। ਉਹੀ ਨਾ ਪੁੱਤ, ਝੱਗਾ ਚੁੱਕੀਏ ਤਾਂ ਆਪਣਾ ਢਿੱਡ ਹੀ ਨੰਗਾ ਹੁੰਦਾ ਹੈਂ।
ਹਾਂ, ਇਹ ਤੇ ਗੱਲ ਹੈਗੀ।
ਤੇ ਕੀ ਕਰਾਂ ਮੈਂ ਤੇ।
ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਗੁਰਦੁਆਰੇ ਜਾਇਆ ਕਰੋ ਤੇ ਬਾਬੇ ਗਾੜੀ ਹੱਥ ਜੋੜੋ, ਉਹਨਾਂ ਨੇ ਸਭ ਕੁਝ ਵਧੀਆ ਕਰ ਦੇਣਾ।
ਸਹੀ ਗੱਲ ਵਾ, ਉਹਨੇ ਹੀ ਦਿੱਤਾ ਵਾ ਤੇ ਉਹਨੇ ਹੀ ਮੱਤ ਬੁੱਧ ਸਹੀ ਪਾਉਣੀ ਇਹਦੀ।
ਹਾਂ, ਉਹਨੇ ਮੱਤ ਬੁੱਧ, ਸਹੀ ਗੱਲ ਹੈ, ਇਹ ਤੇ ਹੈਗਾ।
ਆਹੋ, ਬਸ ਇਹ ਆ ਵੀ ਤੁਸੀਂ ਹੁਣ ਇੰਨਾ ਜ਼ਿਆਦਾ ਕਰਦੇ ਜੇ, ਤੇਰੀ ਭੂਆ ਵੀ ਬੜਾ ਕਰਦੀ ਆ ਵੀ ਭੱਜੀ ਆਉਂਦੀ ਆ।
ਹਾਂਜੀ ਹਾਂਜੀ।
ਹੁਣ ਤੂੰ ਵੀ ਆਪਣੀ ਪੂਰੀ ਭੂਆ ਤੇ ਹੀ ਗਈ ਆ, ਹੈਂ?
ਹਾਂਜੀ ਹਾਂਜੀ।
ਆਣ ਕੇ ਤੇ ਵੇਖਾਂ ਮਿੰਟੋ ਮਿੰਟ ਹੀ ਝੱਟ ਹੀ ਕੰਮ ਨਿਬੇੜਤਾ ਵਾ, ਹੈਂ?
ਚਲੋ ਕੋਈ ਨਾ, ਫਿਰ ਕੀ ਆ, ਜੇ ਕੰਮ ਨਹੀਂ ਆਉਣਾ ਲੋੜ ਵੇਲੇ ਤੇ ਫਿਰ ਕੀ ਫਾਇਦਾ।
ਏਦਾਂ ਕਰ, ਮੇਰੇ ਫੋਨ ਵਿੱਚ ਨਾ ਆਪਣਾ ਨੰਬਰ ਭਰ ਦੇ।
ਚੱਲ ਲਿਆਓ, ਮੈਂ ਭਰ ਦਿੰਦੀ ਹਾਂ।
ਆਹੋ, ਜਦੋਂ ਕਿਤੇ ਮੈਨੂੰ ਲੋੜ ਪਊਗੀ ਨਾ, ਫਿਰ ਮੈਂ ਤੈਨੂੰ ਫੋਨ ਕਰ ਲੂੰਗੀ, ਹਨਾ?
ਹਾਂ, ਤੇ ਤੁਸੀਂ ਮੈਨੂੰ ਫੋਨ ਕਰ ਲਿਓ।
ਨਾ ਮੇਰੇ ਕੋਲ ਆਵਾਜ਼ ਵੱਜਣੀ ਉੱਚੀ।
ਹਾਂ, ਆ ਲਓ। ਨਹੀਂ ਤੁਸੀਂ, ਹਾਂਜੀ, ਤੁਸੀਂ ਮੈਨੂੰ ਫੋਨ ਕਰ ਦਿਓ ਤੇ ਮੈਂ ਹੁਣ ਜਾਂਦੀ ਹਾਂ।
ਕਰਤਾ ਵਾ? ਚੱਲ
ਤੇ ਜੇ ਕੋਈ ਚੀਜ਼ ਦੀ ਲੋੜ ਹੋਊਗੀ ਤੇ ਮੈਨੂੰ ਫੋਨ ਕਰ ਦਿਓ ਤੇ ਮੈਂ ਆ ਜਾਊਂਗੀ।
ਚੱਲ ਕੋਈ ਨਹੀਂ। ਤੇ ਭੂਆ ਤੇਰੀ ਨੇ ਅੱਜ ਰਾਤ ਆਉਣਾ ਨੀਗਾ ਤੇ ਤੂੰ ਮੇਰੇ ਕੋਲ ਰਾਤ ਰਹਿ ਪਾ।
ਨਹੀਂ ਨਹੀਂ, ਫਿਰ ਘਰ ਤੁਹਾਨੂੰ ਪਤਾ ਖਾਣ ਉਹਨਾਂ ਨਹੀਂ ਰਹਿਣਾ ਫਿਰ।
ਚੱਲ ਕੋਈ ਗੱਲ ਨਹੀਂ,
ਤੁਸੀਂ ਮੈਨੂੰ ਬਸ ਫੋਨ ਕਰ ਦਿਓ, ਮੈਂ ਉਸ ਵੇਲੇ ਆ ਜਾਊਂਗੀ।
ਤੂੰ ਰੋਟੀ ਤੇ ਖਾ ਲਾ।
ਨਹੀਂ ਨਹੀਂ, ਮੈਨੂੰ ਹੁਣ ਭੁੱਖ ਨਹੀਂ ਜੇ ਹੈਗੀ।
ਨਮਕੀਨ ਚੌਲ ਬਣਾਏ ਪੁੱਤ, ਉਹੀ ਖਾ ਜਾ ਮਾਸਾ।
ਨਹੀਂ ਨਹੀਂ ਆਂਟੀ, ਜੇ ਮੈਨੂੰ ਭੁੱਖ ਹੁੰਦੀ ਮੈਂ ਆਪੇ ਖਾ ਲੈਣੀ ਸੀ।
ਲੈ ਦੱਸ, ਹੁਣ ਏਦਾਂ ਹੀ ਚੱਲ ਜਾਣਾ ਸਾਡੇ ਘਰੋਂ?
ਨਹੀਂ, ਕੋਈ ਨਹੀਂ, ਕੋਈ ਨਹੀਂ, ਫੇਰ ਆਉਂਗੀ ਮੈਂ।
ਚੱਲ ਘੁੱਟ ਚਾਹ ਹੀ ਬਣਾ ਲਾ, ਚਾਹ ਹੀ ਪੀ ਲਾ ਘੁੱਟ।
ਨਹੀਂ ਨਹੀਂ, ਮੈਨੂੰ ਲੋੜ ਹੁੰਦੀ ਮੈਂ ਆਪੇ ਬਣਾ ਕੇ ਪੀ ਲੈਣੀ, ਜੇ ਤੁਸੀਂ ਪੀਣੀ ਤੇ ਮੈਂ ਬਣਾ ਦਿੰਦੀ ਹਾਂ।
ਨਹੀਂ, ਮੈਂ ਨਹੀਂ ਹੁਣ ਪੀਣੀ।
ਚਲੋ ਠੀਕ ਆ।
ਅੱਗੇ ਮੈਨੂੰ ਸਨੀ ਨੇ ਬਣਾ ਕੇ ਦੇਤੀ ਸੀ, ਮੈਂ ਪੀ ਲਈ ਸੀਗੀ, ਤੇ ਹੁਣ ਠਹਿਰ ਕੇ ਤੇ ਚੌਲ ਖਾ ਲੂੰਗੀ ਫਿਰ।
ਠੀਕ ਆ, ਠੀਕ। ਹਾਂ ਹਾਂ, ਚਲੋ ਠੀਕ ਆ ਫਿਰ ਆਂਟੀ, ਮੈਂ ਤੇ ਮੈਨੂੰ ਫੋਨ ਕਰ ਦਿਓ ਜੇ ਕਿਸੇ ਚੀਜ਼ ਦੀ ਲੋੜ ਹੋਊਗੀ।
ਹੈਂ? ਠੀਕ ਆ ਪੁੱਤ। ਹਾਂ, ਮੈਂ ਫੋਨ ਕਰ ਲੂੰਗੀ ਹੁਣ ਤੈਨੂੰ। ਹੈਂ?
ਹਾਂ, ਚਲੋ ਠੀਕ ਆ, ਤੁਸੀਂ ਕਰੋ ਰੈਸਟ।
ਦਲਜੀਤ ਲਿਖਤਾ ਨਾ ਉੱਤੇ?
ਹਾਂਜੀ ਹਾਂਜੀ, ਚਲੋ ਤੁਸੀਂ ਕਰੋ ਰੈਸਟ। ਠੀਕ ਆ ਆਂਟੀ।
ਚੱਲ ਜੀਂਦੀ ਰਹਿ, ਭਲਾ ਕਰੇ ਰੱਬ ਤੇਰਾ। ਵੇਖਾ ਕਿੰਨੀ ਚੰਗੀ ਆ, ਹੈਂ? ਉਦਾਂ ਇਹਦੀ ਭੂਆ ਨੇ ਮੇਰੇ ਰਿਸ਼ਤੇ ਦੀ ਗੱਲ ਕੀਤੀ ਸੀਗੀ ਸਨੀ ਵੱਲੋਂ ਵੀ ਕਰ ਲੋ, ਤੇ ਉਦਣ ਤੇ ਮੈਂ ਮਤਲਬ ਐਵੇਂ ਸਮਝਿਆ ਸੀ ਵੀ ਜਾਣ ਕੇ ਇਹਦੀ ਭੂਆ ਡਈ ਆ, ਪਰ ਨਹੀਂ, ਕੁੜੀ ਬੜੀ ਚੰਗੀ ਆ। ਜੇ ਰਿਸ਼ਤਾ ਕਰ ਲਈਏ ਨਾ ਆਪਾਂ ਤੇ ਸੋਨੇ ਤੇ ਸੁਹਾਗਾ ਹੋ ਜੇ। ਚੱਲ ਮੈਨੂੰ ਵੀ ਆਸਰਾ ਮਿਲ ਜੂਗਾ ਲਾਗੇ। ਇਦਾਂ ਕਰਦੀ ਆ, ਸੈਰਸ ਦੇ ਪਿਓ ਨਾਲ ਗੱਲ ਕਰਨੀ ਆ ਵੀ ਇਹਦੀ ਭੂਆ ਮੈਨੂੰ ਰਿਸ਼ਤੇ ਵੱਲੋਂ ਕਹਿੰਦੀ ਸੀਗੀ। ਚੱਲ ਵੇਖੋ ਭਲਾ ਇਹ ਕੀ ਕਹਿੰਦੇ ਆ। ਉਹਦਾ ਕੁੜੀ ਤੇ ਬੜੀ ਚੰਗੀ ਆ ਤੇ ਕੰਮ ਵੀ ਝੱਟ ਹੀ ਨਿਬੇੜ ਲੈਂਦੀ ਹੱਥਾਂ ਪੈਰਾਂ ਦੇ ਵਿੱਚ। ਆਉਂਦੇ ਆ ਤੇ ਮੈਂ ਕਰਦੀ ਆ ਗੱਲ।
ਇੱਥੇ ਬਹਿ ਜਾ, ਇੱਥੇ ਬਹਿ ਜਾ।
ਆ ਗਏ ਜੀ?
ਹਾਂ, ਆ ਗਿਆ।
ਪੰਥ ਨੂੰ ਲੈ ਜੇ ਨਾਲ। ਪੰਥ ਇੱਥੇ ਆ।
ਆਹੋ, ਉੱਥੇ ਕਹਿਣ ਡਿਆ, ਕਹਿੰਦਾ ਕੋਈ ਡਰਾਇੰਗ ਬਣਾ ਦਿਓ ਮੈਨੂੰ ਇਹ। ਤੇ ਮੈਂ ਕਿਹਾ ਚੱਲ, ਮੈਂ ਚੱਲ ਬਣਾ ਦਿੰਦੇ ਆ।
ਅੱਛਾ, ਇਹ ਕੀ ਬਣਾਉਣ ਡਿਆ ਵਾ? ਇੱਥੇ ਆ ਮੇਰਾ ਪੁੱਤ।
ਬਹਿ ਜਾ।
ਹੈਂ?
ਵੇਲਾ ਨਿਗਾਹ ਉਹ ਸਾਰੀ ਦਿਹਾੜੀ ਮੁੜ ਕੇ ਉੱਥੇ ਬੈਠਾ ਰਹਿੰਦਾ ਮੇਰੇ ਲਾਗੇ, ਕਿਸੇ ਵੇਲੇ ਕਹਿਣਾ ਕੀ ਉਹ ਇਸ ਤਰ੍ਹਾਂ ਵਾ ਨਾ, ਮੈਂ ਫਿਰ ਚੀਜੀ ਚੂਜੀ ਲਿਆ ਦੇਣਾ ਇਹਨੂੰ।
ਇਹ ਤੁਹਾਡੇ ਨਾਲ ਵਾਹਵਾ ਹੀ ਕਰਦਾ ਹੈ। ਤੁਹਾਡੇ ਨਾਲ ਬੜਾ ਹੀ ਕਰਦਾ ਵਾ। ਹਾਂ, ਅੱਛਾ ਅੱਛਾ ਅੱਛਾ, ਠੀਕ।
ਆਹੋ, ਮੈਨੂੰ ਵੀ ਬੜੀ ਰੀਝ ਸੀ ਹੈਂ ਕਿਤੇ ਸਾਡੇ ਧੀਆਂ ਪੋਤੀਆਂ ਪੋਤੇ ਹੁੰਦੇ ਹੈਂ।
ਚੱਲ ਹੋਣੇ ਹੀ ਆ, ਦੇਣੇ ਹੀ ਆ ਮਹਾਰਾਜ ਨੇ, ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰੋ, ਬਾਬੇ ਨੇ ਸਭ ਕੁਝ ਠੀਕ ਕਰ ਦੇਣਾ ਵਾ। ਮੇਰੀ ਗੱਲ ਸੁਣੋ, ਇੱਕ ਗੱਲ ਕਰਨੀ ਆ ਤੁਹਾਡੇ ਨਾਲ ਮੈਂ।
ਹਾਂ।
ਪ੍ਰਭ ਆਈ ਸੀ ਮੇਰੇ ਵੱਲ ਤੇ ਮੈਂ ਗੱਲ ਨਹੀਂ ਸੀ ਤੁਹਾਡੇ ਨਾਲ ਕੀਤੀ।
ਅੱਛਾ। ਹੈਂ।
ਉਹ ਮੈਨੂੰ ਕਹਿੰਦੀ ਸੀ ਵੀ ਜਿਹੜੀ ਭਤੀਜੀ ਨੀ ਉਹਨੇ ਲਿਆਂਦੀ ਆਪਣੀ, ਆਂਦੀ ਸੀ ਵੀ ਸੰਨੀ ਵੱਲ ਰਿਸ਼ਤਾ ਕਰ ਲਓ ਉਹਦਾ।
ਆਹੋ। ਅੱਛਾ।
ਆਹੋ, ਤੇ ਅੱਜ ਉਹ ਕੁੜੀ ਆਈ ਸੀ ਘਰ ਤੇ ਆਣ ਕੇ ਵਿਚਾਰੀ ਸਾਰਾ ਰੋਟੀ ਪਾਣੀ ਬਣਾ ਕੇ ਗਈ ਆ।
ਅੱਛਾ। ਹਾਂ।
ਤੇ ਅੱਜ ਮੇਰੇ ਮਨ ਨੂੰ ਬੜੀ ਚੰਗੀ ਲੱਗੀ ਆ। ਉਦੋਂ ਤੇ ਮੈਂ ਸਮਝਿਆ ਸੀ ਐਵੇਂ ਹੀ ਵੀ ਐਵੇਂ ਮਾਰਦੀ ਫਿਰਦੀ ਆ, ਆਪਣੀ ਭਤੀਜੀ ਦਾ ਰਿਸ਼ਤਾ ਕਰਦੀ ਫਿਰਦੀ ਆ, ਪਰ ਅੱਜ ਮੇਰੇ ਦਿਮਾਗ ਵਿੱਚ ਗੱਲ ਆਈ ਵੀ ਬੜੀ ਚੰਗੀ ਕੁੜੀ ਆ, ਤੇ ਜੇ ਆਪਾਂ ਉਹਦਾ ਰਿਸ਼ਤਾ ਕਰ ਲਈਏ ਤੇ ਫੇਰ?
ਹੂੰ ਹੂੰ। ਗੱਲ ਇੱਕ ਆ, ਰਿਸ਼ਤਾ ਇੱਕ ਵਾਰੀ ਛੱਡ ਕੇ ਤੇ ਭਾਵੇਂ 100 ਵਾਰੀ ਕਰ, ਇਹ ਆ ਵੀ ਮੁੜ ਕੇ ਉਹਨੂੰ ਤੰਗ ਨਾ ਕਰੀ ਕੁੜੀ ਨੂੰ, ਮਾੜੀ ਚੰਗੀ ਨਾ ਕਹੀਂ, ਠੀਕ ਨੀ?
ਹਾਏ ਹਾਏ, ਮੈਂ ਅਜੇ ਵੀ ਤੰਗ ਕਰੂੰਗੀ, ਜਿੰਨੀ ਮੇਰੇ ਨਾਲ ਹੋਈ ਆ ਉਨੀ ਹੋਰ ਕਿੱਥੋਂ ਹੋਣੀ ਆ, ਹੈਂ? ਹੁਣ ਤੇ ਮੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਸ਼ਰਮ ਦੇ ਵਿੱਚ, ਜਿਹੜੀਆਂ ਕਰਤੂਤਾਂ ਮੈਂ ਕਰਦੀ ਰਹੀ ਆ। ਮੈਨੂੰ ਨੀ ਆਪਣੇ ਆਪ ਦਾ ਪਤਾ ਵੀ ਮੈਂ ਕਿੰਨਾ ਮਾੜਾ ਕਰਦੀ ਰਹੀ ਸਨੀ ਦੇ ਨਾਲ। ਮੈਂ ਕੋਈ ਚੰਗਾ ਕੰਮ ਕੀਤਾ ਅਜੇ ਤੱਕ, ਹੈਂ?
ਚਲੋ ਵੇਖ ਲੈ, ਜੇ ਫਿਰ ਉਹ ਕਹਿੰਦੇ ਆ ਤੇ ਫਿਰ ਚਲੋ ਗੱਲ ਵੀ ਕੋਈ ਏਡੀ ਵੱਡੀ ਹੈ ਨਹੀਂ ਗੀ।
ਹੁਣ ਜੇ ਉਹਦੇ ਨਾਲ ਮਾੜਾ ਕਰਦੀ ਰਹੀ ਗਰੀਬ ਨਾਲ, ਤੇ ਭੁਗਤਣਾ ਮੈਨੂੰ ਪੈਣ ਡਿਆ।
ਹੈਂ। ਗੱਲ ਇਹ ਆ ਨਾ, ਹੁਣ ਜਿੱਦਾਂ ਤੂੰ ਦਿਨਾਂ ਤੇ ਪੈ ਗਈ ਹੈ, ਠੀਕ ਨੀ? ਹੁਣ ਰੋਟੀ ਪਾਣੀ ਦਾ ਪਤਾ ਕਿੰਨਾ ਔਖਾ ਹੋ ਗਿਆ, ਤੇ ਕੁੜੀ ਬਣਾ ਗਈ ਤੇ ਮੁੜ ਕੇ ਕੱਲ੍ਹ ਨੂੰ ਕੀ ਕਰਾਂਗੇ?
ਉਹੀ ਤਾਂ ਨਾਲ ਮੈਂ ਸਲਾਹ ਕਰਨ ਲੱਗੀ ਸੀ, ਏਦਾਂ ਕਰਦੇ ਆ, ਪ੍ਰਭ ਹੁਣੀ ਰਾਜੀ ਆ ਰਿਸ਼ਤਾ ਕਰਨ ਵਿੱਚ, ਤੇ ਆਪਾਂ ਚੁੰਨੀ ਚੜਾਵਾ ਕਰਕੇ ਤੇ ਕੁੜੀ ਲੈ ਆਈਏ ਤੇ ਪਾਰਟੀ ਆਪਣੇ ਘਰ ਕਰ ਲਾਂਗੇ।
ਹੂੰ। ਅੱਛਾ। ਤੇ ਉਹਦੀ ਕੋਈ ਗੱਲ ਨਹੀਂ, ਪਾਰਟੀ ਚਲ ਹੁੰਦੀ ਰਹੂਗੀ।
ਪਤਾ ਕੀ ਗੱਲ ਆ, ਨਾਲੇ ਜਿਹੜੇ ਮਾਂ ਪਿਓ ਨੇ ਜੰਮ ਕੇ ਧੀ ਪੁੱਤ ਸਾਨੂੰ ਦੇਤਾ, ਇਹ ਤੋਂ ਵੱਡਾ ਹੋਰ ਕੀ ਆ, ਹੈਂ?
ਹਾਂ ਹਾਂ। ਹੂੰ ਹੂੰ
ਅਸੀਂ ਤਾਂ ਉਹਨਾਂ ਦਾ ਦੇਣ ਸਾਰੀ ਉਮਰ ਨਹੀਂ ਦੇ ਸਕਦੇ ਵੀ ਜਿਨ੍ਹਾਂ ਨੇ ਆਪਣੀ ਧੀ ਸਾਨੂੰ ਦੇ ਦੇਣੀ ਪਾਲ ਕੇ, ਠੀਕ ਵਾ ਨਾ?
ਹੂੰ।
ਬਾਕੀ ਮਗਰ ਕੀ ਬਚਿਆ? ਆੜੇ ਦਾਜ ਦੂਜ ਹੁੰਦੇ ਖਰਚੇ ਕਰਾਉਣੇ, ਮੈਂ ਸਮਝਨੀ ਵੀ ਇਹ ਕੰਮ ਨਹੀਂ ਕਰਨੇ ਚਾਹੀਦੇ।
ਮੇਰੀ ਗੱਲ ਸੁਣ, ਇਹ ਤੂੰ ਹੀ ਬੋਲਣ ਡਿਆ ਕਿ ਤੇਰਾ ਬੁੱਤ ਬੋਲਣ ਡਿਆ ਵਾ? ਇੰਨੀਆਂ ਚੰਗੀਆਂ ਗੱਲਾਂ ਹੈਂ।
ਕੀ ਕਰਾਂ, ਜਿਹੜੀ ਮੈਨੂੰ ਠੋਕਰ ਲੱਗੀ ਆ ਨਾ ਹੁਣ, ਉਹਦੇ ਨਾਲ ਮੈਨੂੰ ਸਾਰਾ ਸਬਕ ਆ ਗਿਆ ਵਾ। ਮੇਰੇ ਤਾਂ ਅੱਖਾਂ ਤੇ ਪੱਟੀ ਵੱਜੀ ਸੀਗੀ, ਹੁਣ ਮੈਨੂੰ ਪਤਾ ਲੱਗਾ ਵਾ ਵੀ ਮਾੜਾ ਕਰੋਗੇ ਤੇ ਮਾੜਾ ਹੀ ਭੋਗਣਾ ਪੈਣਾ ਵਾ, ਜੇ ਚੰਗਾ ਕਰੋਗੇ ਤੇ ਚੰਗਾ ਹੀ ਮਿਲੂਗਾ ਤੁਹਾਨੂੰ।
ਹੂੰ। ਇਹ ਤੇ ਗੱਲ ਪਊ, ਇਹ ਤੇ ਤੈਨੂੰ ਪਤਾ ਵੀ ਜਿਸ ਤਰ੍ਹਾਂ ਦਾ ਬੀਜਣਾ ਉਹੋ ਜਿਹਾ ਵੱਢਣਾ ਪੈਂਦਾ ਵਾ, ਠੀਕ ਨੀ?
ਵਾਕਿਆ ਸਹੀ ਗੱਲ ਵਾ। ਹੁਣ ਤਾਂ ਮੈਂ ਇਹ ਆਨੀ ਆ ਵੀ ਮੈਂ ਆਪਣੇ ਭੁੱਲਾਂ ਬਖਸ਼ਾਉਂਗੀ ਤੇ ਸੱਚੇ ਪਾਤਸ਼ਾਹ ਸਭ ਕੁਝ ਠੀਕ ਕਰਦੇ, ਬਸ ਮੁੜ ਕੇ ਨਹੀਂ ਮੈਂ ਗਲਤੀ ਕਰਦੀ ਕੋਈ।
ਮੇਰੀ ਗੱਲ ਸੁਣ, ਚੱਲ ਕੋਈ ਗੱਲ ਨੀ ਗੀ, ਤੇਰਾ ਦਿਮਾਗ ਆ ਗਿਆ ਹੁਣ ਟਿਕਾਣੇ ਤੇ ਕੋਈ ਗੱਲ ਨੀ, ਤੂੰ ਪ੍ਰਭ ਹੁਣਾਂ ਨਾਲ ਕਰ ਗੱਲ ਹੈਂ, ਤੇ ਜੇ ਉਹਨਾਂ ਦੇ ਕੰਮ ਸਾਰਾ ਵਧੀਆ ਵਾ ਤੇ ਕੋਈ ਗੱਲ ਵੀ ਨੀ ਗੀ।
ਉਹਨੇ ਮੈਨੂੰ ਆਪ ਹੀ ਕਿਹਾ ਸੀਗਾ ਤੇ ਉਦੋਂ ਮੇਰੇ ਨਾ ਸਿਰ ਤੋਂ ਗੱਲ ਲੰਘ ਗਈ ਸੀਗੀ ਵੀ ਐਵੇਂ ਮਾਰਦੀ ਫਿਰਦੀ ਆ।
ਹੈਂ। ਉਹਨੂੰ ਕਹਿਣਾ ਵੀ ਦੇਣ ਲੈਣ ਵਾਲੀ ਕੋਈ ਗੱਲ ਨਹੀਂ ਇੱਥੇ, ਨਾ ਸੋਨਾ ਪਾਉਣਾ ਨਾ ਕੋਈ ਗੱਲ ਵੀ, ਸਿਰਫ ਸਰੋਪਿਆਂ ਨਾਲ ਮਿਲਣੀ ਕਰਨੀ ਆ, ਠੀਕ ਨੀ?
ਨਹੀਂ ਨਹੀਂ, ਹੁਣ ਮੈਂ ਸਾਰੀ ਗੱਲ ਉਹਦੇ ਨਾਲ ਕਰ ਲੂੰਗੀ ਤੇ ਫੇਰ ਆਪਾਂ ਏਦਾਂ ਕਰਾਂਗੇ ਵੀ ਚੁੰਨੀ ਚੜਾ ਕੇ ਦਲਜੀਤ ਨੂੰ ਆਪਣੇ ਘਰ ਲੈ ਆਵਾਂਗੇ ਤੇ ਪਾਰਟੀ ਮੁੜ ਕੇ ਆਪਣੇ ਘਰ ਕਰ ਲਾਂਗੇ।
ਆਹੋ। ਵੇਖ ਜੀਵਨ, ਸਾਡੇ ਘਰ ਦੋ ਮੋਟਰਸਾਈਕਲ, ਹਰ ਇੱਕ ਚੀਜ਼ ਸਾਡੇ ਘਰ ਖਲੋਤੀ ਆ, ਸਾਨੂੰ ਕਿਸੇ ਗੱਲ ਦੀ ਥੋੜ ਵਾ ਹੈਂ?
ਨਾਲੇ ਜਿੰਨਾ ਚੰਗਾ ਸਨੀ ਆ ਨਾ, ਇਹਦੇ ਵਰਗਾ ਤੇ ਦੋਹਰੇ ਜੰਮ ਕੇ ਨਹੀਂ ਕੋਈ ਹੋ ਸਕਦਾ। ਅਸੀਂ ਤੇ ਜਾਣ ਕੇ ਉਂਤਰਾ ਇਸ ਕੰਮ 'ਚ ਪੈ ਗਏ।
ਤੈਨੂੰ ਮੈਂ ਕਹਿੰਦਾ ਰਿਹਾ ਕਿ ਮੈਂ ਕਿਹਾ ਕੀ ਪਤਾ ਸਾਡੇ ਕੰਮ ਇਹਨੇ ਨਹੀਂ ਆਉਣਾ, ਤੇ ਆ ਵੇਖਿਆ ਆਪਣੇ ਸ਼ਦਾਈ ਵੱਲ ਵੇਖਿਆ ਕੀ ਬਣ ਗਿਆ ਵਾ ਹੈ।
ਸਹੀ ਗੱਲ। ਹੁਣ ਉਹਨੂੰ ਵੀ ਤੇ ਉਹੀ ਸਾਂਭਣ ਡਿਆ ਹੈ, ਉਹੀ ਵੇਖਣ ਡਿਆ ਵਾ।
ਉਹੋ ਤੇ ਗੱਲ ਵਾ, ਤੇ ਜੇ ਉਹ ਵੀ ਨਾ ਕੋਲ ਹੁੰਦਾ ਤੇ ਕਿੱਥੇ ਜਾਣਾ ਸੀ?
ਤੇ ਮੈਂ ਕਿੰਨਾ ਅਤਿਆਚਾਰ ਉੱਤੇ ਕਰਦੀ ਰਹੀ ਆ ਵੀ ਆਹ ਨਹੀਂ ਤੈਨੂੰ ਦੇਣਾ, ਆਹ ਨਹੀਂ ਦੇਣਾ, ਹੈ ਮੁੰਡਾ ਵੀ ਨਹੀਂ ਪੁੱਛਦਾ ਹੁੰਦਾ ਉਹਨੂੰ, ਤੇ ਹੁਣ ਵੇਖ ਲਓ ਅੱਜ ਉਹੀ ਕੰਮ ਆਉਣ ਡਿਆ ਵਾ ਨਾ।
ਪਰ ਹਾਂ, ਚੱਲ ਕੋਈ ਗੱਲ ਨਹੀਂ, ਤੇ ਤੂੰ ਨਾ ਤਗੜੇ ਹੋ ਕੇ ਕੰਮ ਕਰਾ ਉਹਨੂੰ ਕਹਿ ਪ੍ਰਭ ਨੂੰ, ਕੋਈ ਗੱਲ ਨਹੀਂ।
ਠੀਕ ਜੇ, ਚਲੋ।
ਆਹੋ, ਕਰਨਾ ਤੇ ਹੈ ਹੀ ਆ ਕਿੰਨਾ ਕੁ ਦਿਨ।
ਚਲੋ ਠੀਕ ਆ, ਇਹਨੂੰ ਛੱਡ ਆਇਓ ਘਰ ਇਹਨਾਂ ਦੇ।
ਆਹੋ, ਚੱਲਿਆ ਅੱਜ ਵੀ।
ਚਲੋ ਠੀਕ ਜੇ।